ਇਹਨਾਂ ਤਸਵੀਰਾਂ ਨੂੰ ਦੇਖ ਕੇ ਹਰ ਕੋਈ ਸਜਦਾ ਕਰਦਾ ਪਿਆ ਏ। ਜਦੋਂ ਸ੍ਰੀ ਗੁਰਦੁਆਰਾ ਫ਼ਤਿਹਗੜ੍ਹ ਸਾਹਿਬ ਦੇ ਕੋਲ ਪੰਜ ਸਿੰਘ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਦੇ ਵਿੱਚ ਨਗਰ ਕੀਰਤਨ ਸ਼ੁਰੂਆਤ ਕੀਤੀ ਗਈ। ਗੁਰਦੁਆਰਾ ਜੋਤੀ ਸਰੂਪ 'ਚ ਪਹੁੰਚ ਕੇ ਕੌਮ ਦੇ ਨਾਮ ਸੰਦੇਸ਼ ਦੇਣ ਤਥਾ ਅਰਦਾਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ 3 ਦਿਨਾਂ ਦਾ ਇਹ ਜੋੜ ਮੇਲਾ ਖਤਮ ਹੋ ਗਿਆ ਏ। ਨਗਰ ਕੀਰਤਨ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਹੋਰ ਸੀਨੀਅਰ ਆਗੂ ਸ਼ਾਮਲ ਰਹੇ। ਗੁਰਦੁਆਰਾ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਹਰਪਾਲ ਸਿੰਘ ਨੇ ਦੱਸਿਆ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜ਼ੁਲਮ ਦਾ ਟਾਕਰਾ ਕਰਨ ਦੇ ਲਈ ਕੌਮ ਦੇ ਲਈ ਉਹਨਾਂ ਨੇ ਆਪਣਾ ਪੂਰਾ ਪਰਿਵਾਰ ਨਿਸ਼ਾਵਰ ਕਰ ਦਿੱਤਾ, ਜਿਸ ਤੋਂ ਬਾਅਦ ਇਹਨਾਂ ਤਸਵੀਰਾਂ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਜਾਂਦਾ ਏ।
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਲਾਲਾਂ ਦੀ ਕੁਰਬਾਨੀ, ਮਾਂ ਗੁਜਰੀ ਜੀ ਦੀ ਮਹਾਨ ਸ਼ਹਾਦਤ, ਬੜੀ ਅਕੀਦਤ ਨਾਲ, ਸ਼ਰਧਾ ਨਾਲ ਸਾਰਾ ਪੰਥ ਲਗਾਤਾਰ ਸ੍ਰੀ ਫ਼ਤਹਿਗੜ੍ਹ ਸਾਹਿਬ ਜੁੜ ਰਿਹਾ। 10 ਪੋਹ ਤੋਂ 13 ਪੋਹ ਦੇ ਸ਼ਹੀਦੀ ਦਿਹਾੜੇ ਦੁਨੀਆ ਵਿੱਚ ਅਜ਼ੀਮ ਥਾਂ ਰੱਖਦੇ ਆ। ਸੋ ਅੱਜ ਸ਼ਹਾਦਤ ਦਾ ਦਿਨ ਸਾਹਿਬਜ਼ਾਦਿਆਂ ਦਾ ਤੇ ਮਾਤਾ ਜੀ ਦਾ। ਸ੍ਰੀ ਫ਼ਤਹਿਗੜ੍ਹ ਸਾਹਿਬ ਤੋਂ ਸੰਸਕਾਰ ਸਥਾਨ ਜੋਤੀ ਸਰੂਪ ਸਾਹਿਬ, ਸ਼ਹੀਦੀ ਸਥਾਨ ਤੋਂ ਸੰਸਕਾਰ ਸਥਾਨ ਜੋਤੀ ਸਰੂਪ ਸਾਹਿਬ ਤੱਕ ਕੌਮ ਦਾ ਜਿਹੜਾ ਰਵਾਇਤੀ ਨਗਰ ਕੀਰਤਨ ਹੈ ਉਹ ਨਿਕਲਿਆ, ਸ਼ਹੀਦੀ ਮਾਰਚ। ਔਰ ਇੱਕ ਵਾਹਦ ਇੱਕ ਇਹ ਸ਼ਹੀਦੀ ਮਾਰਚ ਹੈ ਜਿਹੜਾ ਜਪਜੀ ਸਾਹਿਬ ਪੜ੍ਹ ਕੇ ਆਰੰਭ ਹੁੰਦਾ ਤੇ ਸੋਹਿਲਾ ਸਾਹਿਬ ਪੜ੍ਹ ਕੇ ਸੰਪੂਰਨ ਹੁੰਦਾ। ਇੱਕ ਬਕਾਇਦਾ ਫੀਲਿੰਗ ਹੈ, ਜਿਵੇਂ ਅਸੀਂ ਬਿਬਾਨ ਨਾਲ ਚੱਲ ਰਹੇ ਹੁੰਦੇ ਹਾਂ, ਜਿਵੇਂ ਅਸੀਂ ਚਿਖਾ ਕੋਲ ਬੈਠ ਕੇ ਸੋਹਿਲੇ ਦਾ ਪਾਠ ਕਰਦੇ ਹਾਂ, ਤਾਂ ਇਹ ਇੱਕ ਉਹ ਪਵਿੱਤਰ ਫੀਲਿੰਗ ਹੈ, ਉਹ ਵਿਸਮਾਦੀ ਜਿਹੇ ਪਲ ਨੇ ਜਿਹਦੇ ਵਿੱਚ ਸਿੱਖ ਅਹਿਸਾਸ ਕਰਦੇ ਨੇ ਕਿ ਉਸ ਦਿਨ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸਰੀਰਾਂ ਨੂੰ ਲਿਆਉਣ ਵਾਲੇ ਦੋ ਚਾਰ ਸਰੀਰ ਸਨ। ਅੱਜ ਸਾਰਾ ਪੰਥ ਉਸੇ ਮਨੋਭਾਵਾਂ ਨਾਲ, ਉਸੇ ਵੇਗ ਦੇ ਨਾਲ ਤੁਹਾਡੇ ਚਰਨਾਂ 'ਚ ਆ ਕੇ ਬੈਠਾ। ਸੋ ਇਹ ਸਾਰੇ ਪੰਥ ਦੀ ਏਕਤਾ ਦਾ ਸਬੂਤ ਹੈ, ਸਵੈਮਾਨ ਤੇ ਗੈਰਤ ਦੀ ਧਰਤੀ ਹੈ। ਸੱਚੇ ਸਾਹਿਬ ਜੀ ਹਰ ਸੇਵਾ ਕਰਨ ਵਾਲੇ ਨੂੰ, ਬੇਅੰਤ ਸੇਵਾਵਾਂ ਸਿੱਖਾਂ ਨੇ ਕੀਤੀਆਂ, ਚੜ੍ਹਦੀ ਕਲਾ ਬਖਸ਼ਣ ਤੇ ਭੈ ਭਾਵਨੀ ਵਿੱਚ ਫਿਰ ਇਸੇ ਤਰ੍ਹਾਂ ਕੌਮ ਜੁੜਦੀ ਰਹੇ।
ਬਰਸਾਤ ਕਾਰਨ ਬੜਾ ਉਤਸ਼ਾਹ ਸੰਗਤ ਦੇ ਵਿੱਚ।
ਬੇਅੰਤ ਉਤਸ਼ਾਹ, ਬੇਅੰਤ ਜਜ਼ਬਾ ਜੀ, ਇਹ ਸਾਰਾ ਕੁਝ ਪੰਥ ਹੀ ਕਰਦਾ। ਜੇ ਇਕੱਲੀ ਸੰਸਥਾ ਨੇ ਕਰਨਾ ਹੋਵੇ ਤੇ ਬਿਲਕੁਲ ਮੈਂ ਕਲੀਅਰ ਕਹਿੰਦਾ ਸਾਡੇ ਵੱਸ ਦੀ ਗੱਲ ਨਹੀਂ। ਪੰਥ ਨੂੰ ਨਮਸਕਾਰ ਹੈ ਇਹਨਾਂ ਜਜ਼ਬਿਆਂ ਨੂੰ, ਇੰਨੀ ਸੇਵਾ, ਇੰਨੀ ਟਹਿਲ ਹਰ ਭਾਂਤ ਦੀ, ਖਾਸ ਕਰਕੇ ਨੌਜਵਾਨੀ ਦਾ ਜਜ਼ਬਾ ਜਿਹੜਾ ਉਹਨੂੰ ਨਮਸਕਾਰ ਹੈ।